ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਵਰ ਨੇ ਫਿਰ ਥੋੜ੍ਹਾ ਜਿਹਾ ਸਮੇਂ ਦਿੱਤਾ ਆਪਣੀ ਹਜ਼ੂਰੀ ਵਿੱਚ ਆਉਣ ਦਾ, ਤਾਂ ਜੋ ਅਸੀਂ ਸਭ ਜਨ ਇਕੱਠੇ ਹੋ ਕੇ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰ ਸਕੀਏ ਜੋ ਦੁਖੀ ਆ, ਜੋ ਬਿਮਾਰ ਆ, ਜੋ ਪਰੇਸ਼ਾਨ ਆ, ਜਾਂ ਜਿਨ੍ਹਾਂ ਦੇ ਜੀਵਨਾਂ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆਫਤਾਂ ਆ। ਤੋਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਆਈਏ ਅਸੀਂ ਅੱਜ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਾਂਗੇ ਜੋ ਹਨੇਰੇ ਤੋਂ ਡਰਦੇ ਆ, ਜਿਨ੍ਹਾਂ ਦੇ ਸੁਪਨੇ ਚੰਗੇ ਨਹੀਂ ਹੁੰਦੇ, ਸੁਪਨਿਆਂ ਦੇ ਦੁਆਰਾ ਦੁਸ਼ਟ ਉਹਨਾਂ ਨੂੰ ਸਤਾਉਂਦਾ ਆ, ਜਾਂ ਫਿਰ ਜਿਨ੍ਹਾਂ ਨੂੰ ਨੀਂਦ ਜਦੋਂ ਸੌਂਦੇ ਆ ਉਹਨਾਂ ਦੇ ਜੀਵਨਾਂ ਵਿੱਚ ਅਜੀਬ ਔਰ ਅਚੰਭੇ ਸੁਪਨਿਆਂ ਦੇ ਦੁਆਰਾ ਕੰਮ ਹੁੰਦੇ ਆ, ਜਾਂ ਉਹ ਭੈਣ ਭਰਾਵਾਂ ਲਈ ਜਿਨ੍ਹਾਂ ਨੂੰ ਸੁਪਨਿਆਂ ਦੇ ਦੁਆਰਾ ਦਬਾਅ ਪੈਂਦਾ ਆ। ਆਈਏ ਅਸੀਂ ਸਭ ਜਣ ਆਪਣੀਆਂ ਅੱਖਾਂ ਬੰਦ ਕਰਦੇ ਹਾਂ ਔਰ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੇ ਹਾਂ। ਅਨੁਗ੍ਰਹਿ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਯਿਸੂ ਰਾਜਾ, ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੀ ਹਾਂ ਪਵਿੱਤਰ ਪਰਮੇਸ਼ਵਰ, ਕਿਉਂਕਿ ਤੁਸੀਂ ਮਹਿਮਾ ਦੇ ਯੋਗੇ ਪਰਮੇਸ਼ਵਰ ਹੋ। ਤੁਹਾਡਾ ਅਨੁਗ੍ਰਹਿ, ਤੁਹਾਡਾ ਜਲਾਲ ਹਮੇਸ਼ਾ ਇੱਕ ਇੱਕ ਜੀਵਨ ਉੱਤੇ ਬਣਿਆ ਰਵੇ। ਤੁਸੀਂ ਦਇਆ ਦੇ ਸਾਗਰ ਹੋ, ਤੁਸੀਂ ਦਇਆ ਦੇ ਧਨੀ ਹੋ ਪਿਆਰੇ ਪਰਮੇਸ਼ਵਰ ਜੀ। ਤੁਹਾਡੇ ਦਿੱਤੇ ਹੋਏ ਅਧਿਕਾਰ ਤੇ ਪਿਆਰੇ ਪਰਮੇਸ਼ਵਰ ਜੀ, ਮੈਂ ਇੱਕ ਇੱਕ ਲਈ ਪ੍ਰਾਰਥਨਾ ਕਰਦੀ ਹਾਂ ਪਿਆਰੇ ਪਰਮੇਸ਼ਵਰ, ਜੋ ਭੈਣ ਭਰਾ ਹਰ ਹਨੇਰੇ ਤੋਂ ਡਰਦੇ ਆ ਯਿਸੂ ਰਾਜਾ, ਜਦੋਂ ਰਾਤ ਹੋ ਜਾਂਦੀ ਆ ਉਹ ਹਨੇਰੇ ਵਿੱਚ ਪਿਆਰੇ ਪਰਮੇਸ਼ਵਰ ਜੀ ਬਾਹਰ ਨਹੀਂ ਨਿਕਲ ਸਕਦੇ ਯਿਸੂ ਰਾਜਾ। ਸਵਰਗੀ ਪਿਤਾ ਜਾਂ ਪਿਆਰੇ ਪਰਮੇਸ਼ਵਰ ਜੀ, ਜਿਨ੍ਹਾਂ ਨੂੰ ਦਬਾਅ ਪੈਂਦਾ ਆ ਰਾਤ ਨੂੰ ਸੁੱਤੇ ਹੋਏ ਯਿਸੂ ਰਾਜਾ, ਜਾਂ ਜਿਨ੍ਹਾਂ ਦੇ ਸੁਪਨਿਆਂ ਵਿੱਚ ਦੁਸ਼ਟ ਕੰਮ ਕਰਦਾ ਆ ਕੇ ਪਿਆਰੇ ਪਰਮੇਸ਼ਵਰ ਜੀ, ਉਹ ਇੱਕ ਇੱਕ ਭੈਣ ਭਰਾ ਉੱਤੇ ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ। ਉਹ ਹਰ ਇੱਕ ਜਾਨ ਪਿਆਰੇ ਪਰਮੇਸ਼ਵਰ ਜੀ ਤੁਹਾਡੇ ਨਾਂ ਦੇ ਵਿੱਚ ਬਚਾਈ ਜਾਵੇ। ਇੱਕ ਇੱਕ ਦੇ ਸੁਪਨਿਆਂ 'ਤੇ ਆਪਣਾ ਕਬਜ਼ਾ ਕਰੋ ਪਿਆਰੇ ਪਰਮੇਸ਼ਵਰ ਜੀ। ਇੱਕ ਇੱਕ ਨੂੰ ਮਿੱਠੀ ਪਿਆਰੀ ਨੀਂਦ ਦਿਓ ਯਿਸੂ ਰਾਜਾ। ਇੱਕ ਇੱਕ ਦੇ ਜੀਵਨ ਵਿੱਚੋਂ ਡਰ ਦਾ ਨਾਸ਼ ਕਰੋ। ਇੱਕ ਇੱਕ ਨੂੰ ਦਲੇਰੀ ਵਾਲਾ ਆਤਮਾ ਦੇ ਦਿਓ, ਹਿੰਮਤ ਦੇ ਦਿਓ, ਤਾਕਤ ਦੇ ਦਿਓ ਪਿਆਰੇ ਪਰਮੇਸ਼ਵਰ। ਡਰ ਵਾਲੀ ਗੰਦੀ ਦੁਸ਼ਟ ਆਤਮਾ ਉਹਨਾਂ ਦੇ ਜੀਵਨਾਂ ਨੂੰ ਛੱਡ ਕੇ ਹਮੇਸ਼ਾ ਹਮੇਸ਼ਾ ਲਈ ਜਾਂਦੀ ਰਹੇ। ਸੁਪਨਿਆਂ ਦੇ ਦੁਆਰਾ ਡਰਾਉਣ ਵਾਲੀ ਗੰਦੀ ਦੁਸ਼ਟ ਆਤਮਾ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਜਾਂਦੀ ਰਹੇ ਔਰ ਦਬਾਅ ਪਾਉਣ ਵਾਲੀ ਗੰਦੀ ਦੁਸ਼ਟ ਆਤਮਾ ਇੱਕ ਇੱਕ ਦੇ ਜੀਵਨ ਨੂੰ ਛੱਡ ਕੇ ਜਾਂਦੀ ਰਹੇ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੀ ਪਿਆਰੇ ਪਰਮੇਸ਼ਵਰ। ਇੱਕ ਇੱਕ ਸਰੀਰ ਨੂੰ ਛੂਹੋ ਪਿਆਰੇ ਪਰਮੇਸ਼ਵਰ। ਇੱਕ ਇੱਕ ਭੈਣ ਭਰਾ ਉੱਤੇ ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ ਪਿਆਰੇ ਪਰਮੇਸ਼ਵਰ। ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਜੀਵਨ ਉੱਤੇ ਕਾਰਯ ਕਰੇ। ਤੁਹਾਡਾ ਪਵਿੱਤਰ ਆਤਮਾ ਇਸੀ ਵਕਤ ਛੂਏ ਪਿਆਰੇ ਪਰਮੇਸ਼ਵਰ। ਤੁਹਾਡਾ ਪਵਿੱਤਰ ਆਤਮਾ ਇਸੀ ਵਕਤ ਇੱਕ ਇੱਕ ਜੀਵਨ ਨੂੰ ਛੂਹ ਲੇ ਮੇਰੇ ਯੇਸੂ ਰਾਜਾ। ਤੁਹਾਡਾ ਅਨੁਗ੍ਰਹਿ ਕਾਰਯ ਕਰੇ, ਤੁਹਾਡਾ ਅਨੁਗ੍ਰਹਿ ਕਾਰਯ ਕਰੇ ਸਵਰਗੀ ਪਿਤਾ। ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯੇਸੂ ਜੀ। ਇਹਨਾਂ ਦੀਆਂ ਸੋਚਾਂ, ਵਿਚਾਰਾਂ ਔਰ ਖਿਆਲਾਂ 'ਤੇ ਕਬਜ਼ਾ ਕਰੋ। ਇਹਨਾਂ ਦੇ ਸੁਪਨਿਆਂ 'ਤੇ ਆਪਣਾ ਅਨੁਗ੍ਰਹਿ ਕਰੋ। ਇਹਨਾਂ ਦੀਆਂ ਨੀਂਦਾਂ 'ਤੇ ਆਪਣਾ ਅਨੁਗ੍ਰਹਿ ਕਰੋ ਯੇਸ਼ੂ ਰਾਜਾ। ਤੁਹਾਡਾ ਸ਼ੁਕਰ ਕਰਦੀ ਮੈਂ, ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ।
ਪਿਆਰੇ ਪਰਮੇਸ਼ਵਰ ਜੀ, ਮੈਂ ਵਿਸ਼ਵਾਸ ਕਰਦੀ ਹਾਂ ਤੁਸੀਂ ਸਾਡੀਆਂ ਦੁਆਵਾਂ ਪ੍ਰਾਰਥਨਾ ਨੂੰ ਸੁਣਿਆ ਆ। ਜੋ ਭੈਣ ਭਰਾ ਪਿਆਰੇ ਪਰਮੇਸ਼ਵਰ ਪੂਰੇ ਵਿਸ਼ਵਾਸ ਦੇ ਨਾਲ ਅੱਜ ਦੀ ਪ੍ਰਾਰਥਨਾ ਸੁਣਨ, ਉਹਨਾਂ ਦੇ ਜੀਵਨਾਂ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ। ਅੱਜ ਦੀ ਰਾਤ ਇੱਕ ਇੱਕ ਲਈ ਬਰਕਤ ਔਰ ਆਸ਼ੀਸ਼ ਦਾ ਕਾਰਨ ਹੋਵੇ, ਛੁਟਕਾਰੇ ਦਾ ਕਾਰਨ ਹੋਵੇ। ਯਿਸੂ ਰਾਜਾ, ਤੁਹਾਡਾ ਧੰਨਵਾਦ ਕਰਦੀ ਹਾਂ। ਪਿਆਰੇ ਪਰਮੇਸ਼ਵਰ, ਮੇਰੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਸਵੀਕਾਰ ਕਰੋ। ਅਸੀਂ ਮੰਗਦੇ ਆਪਣੇ ਪ੍ਰਭੂ ਯਿਸ਼ੂ ਮਸੀਹ ਕੇ ਨਾਮ ਮੇ, ਆਮੀਨ, ਆਮੀਨ। ਖੁਦਾ ਦਾ ਧੰਨਵਾਦ ਕਰਦੇ ਹਾਂ, ਪਰਮੇਸ਼ਵਰ ਦੇ ਨਾਂ ਨੂੰ ਮਹਿਮਾ ਦਿੰਦੇ ਹਾਂ। ਅੱਜ ਦੀ ਸਾਡੀ ਪ੍ਰਾਰਥਨਾ ਉਹ ਭੈਣ ਭਰਾਵਾਂ ਲਈ ਸੀ ਜੋ ਰਾਤ ਨੂੰ ਸੌਂਦੇ ਆ, ਉਹਨਾਂ ਨੂੰ ਸੁੱਤਿਆਂ ਪਿਆਂ ਸਰੀਰ 'ਤੇ ਭਾਰ ਪੈ ਜਾਂਦਾ, ਉਹ ਹਿੱਲ ਨਹੀਂ ਪਾਉਂਦੇ, ਉਹਨਾਂ ਦੇ ਹੱਥ ਪੈਰ ਕੰਮ ਨਹੀਂ ਕਰਦੇ। ਥੋੜ੍ਹੇ ਸਮੇਂ ਬਾਅਦ ਫਿਰ ਉਹ ਨੋਰਮਲ ਹੋ ਜਾਂਦੇ ਆ। ਤੋ ਅਸੀਂ ਉਹਨਾਂ ਭੈਣ ਭਰਾਵਾਂ ਲਈ ਪ੍ਰਾਰਥਨਾ ਕੀਤੀ ਆ ਜਿਨ੍ਹਾਂ ਦੇ ਸੁਪਨਿਆਂ ਵਿੱਚ ਦੁਸ਼ਟ ਆ ਕੇ ਕੰਮ ਕਰਦਾ ਆ, ਕਿਸੇ ਵੀ ਤਰ੍ਹਾਂ ਦੇ ਡਰਾਵਨੇ ਸੁਪਨੇ ਆਉਂਦੇ ਆ, ਜਾਂ ਕਈ ਭੈਣ ਭਰਾ ਉਹ ਹੁੰਦੇ ਆ ਜਿਹੜੇ ਹਨੇਰੇ ਤੋਂ ਡਰਦੇ ਆ। ਅਸੀਂ ਦਿਨ ਰਾਤ ਉਸੇ ਜਗ੍ਹਾ 'ਤੇ ਘੁੰਮਦੇ ਹਾਂ, ਉਸੇ ਜਗ੍ਹਾ 'ਤੇ ਰਹਿ ਕੇ ਅਸੀਂ ਆਪਣੇ ਕੰਮਕਾਰ ਕਰਦੇ ਹਾਂ, ਪਰ ਜਦੋਂ ਰਾਤ ਹੁੰਦੀ ਆ ਅਸੀਂ ਉਹ ਚੀਜ਼ਾਂ ਦੇਖ ਕੇ ਡਰਦੇ ਹਾਂ ਜਾਂ ਉੱਧਰ ਨੂੰ ਕਿਸੇ ਪਾਸੇ ਵੱਲ ਨੂੰ ਮੂੰਹ ਨਹੀਂ ਕਰਦੇ। ਪਰਮੇਸ਼ਵਰ ਇਹਨਾਂ ਨੂੰ ਪ੍ਰਾਰਥਨਾ ਵਾਲਾ ਜੀਵਨ ਬਖਸ਼ੇ, ਪਰਮੇਸ਼ਵਰ ਇਹਨਾਂ ਨੂੰ ਵਚਨ ਵਾਲਾ ਜੀਵਨ ਬਖਸ਼ੇ, ਤਾਂ ਜੋ ਡਰ ਵਾਲੀ ਗੰਦੀ ਦੁਸ਼ਟ ਆਤਮਾ ਨੂੰ ਇਹ ਸ਼ਰਮਿੰਦਿਆ ਕਰ ਸਕਣ, ਹਰਾ ਸਕਣ, ਕਿਉਂਕਿ ਫਤਿਹ ਸਾਡੇ ਪਰਮੇਸ਼ਵਰ ਵਿੱਚ ਆ, ਜਿੱਤ ਸਾਡੇ ਪ੍ਰਭੂ ਯਿਸ਼ੂ ਮਸੀਹ ਦੇ ਵਿੱਚ ਆ। ਅਤੇ ਅਸੀਂ ਤਾਂ ਹੀ ਪਰਮੇਸ਼ਵਰ ਦੇ ਨਾਮ ਦੇ ਦੁਆਰਾ ਦੁਸ਼ਟ ਉੱਤੇ ਫਤਿਹ ਪਾ ਸਕਦੇ ਹਾਂ ਜੇ ਅਸੀਂ ਪਰਮੇਸ਼ਵਰ ਦੇ ਨਾਮ ਦੀ ਵਡਿਆਈ ਕਰੀਏ, ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰੀਏ। ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਆਮੀਨ।